ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਿੰਡ ਹਸਨਪੁਰ ਲੁਧਿਆਣਾ, ਜੋ ਕਿ ਹਮੇਸ਼ਾ ਹੀ ਲੋਕਾਂ ਦੀ ਬੇਸਹਾਰਿਆਂ ਦੀ ਮਦਦ ਦੇ ਲਈ ਤਤਪਰ ਰਹਿੰਦੀ ਹੈ, ਜਿਨ੍ਹਾਂ ਨੂੰ ਉਹਨਾਂ ਦੇ ਆਪਣੇ ਤੱਕ ਛੱਡ ਚੁੱਕੇ ਹੁੰਦੇ ਨੇ। ਪਰ ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੇ ਸੁਪਨਿਆਂ ਦੇ ਘਰ ਦੇ ਵਿੱਚ ਇੱਕ ਅਜਿਹੀ ਰੌਂਗਟੇ ਖੜ੍ਹੇ ਕਰ ਦੇਣ ਵਾਲੀ ਤੇ ਝੰਜੋੜ ਦੇਣ ਵਾਲੀ ਘਟਨਾ ਵਾਪਰੀ, ਜਿਸ ਨੂੰ ਦੇਖ ਕੇ ਹਰ ਇੱਕ ਅੱਖ ਨਮ ਹੋ ਗਈ। ਜਦੋਂ ਇੱਕ ਪਿਤਾ ਆਪਣੀ ਧੀ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਸੁਪਨਿਆਂ ਦੇ ਘਰ ਦੇ ਵਿੱਚ ਵੀਰ ਗੁਰਪ੍ਰੀਤ ਸਿੰਘ ਕੋਲ ਉਹਨਾਂ ਤੋਂ ਮਦਦ ਮੰਗਣ ਦੇ ਲਈ ਆਇਆ, ਤੇ ਇਸ ਮੌਕੇ ਵੀਰ ਗੁਰਪ੍ਰੀਤ ਸਿੰਘ ਵੀ ਇਹ ਕਹਾਣੀ ਦੇਖਣ ਵਾਲਿਆਂ ਦੇ ਨਾਲ ਸਾਂਝੀ ਕਰਨ ਤੋਂ ਨਾ ਰਹਿ ਸਕੇ। ਸੋ ਤੁਹਾਨੂੰ ਵੀ ਇਹ ਕਹਾਣੀ ਤੇ ਇਸ ਬਜ਼ੁਰਗ ਦੀ ਅਤੇ ਉਹਨਾਂ ਦੀ ਧੀ ਦੀ ਇਹ ਕਹਾਣੀ ਕਿਤੇ ਨਾ ਕਿਤੇ ਝੰਜੋੜ ਕੇ ਰੱਖ ਦੇਵੇਗੀ ਤੇ ਸੋਚਣ ਦੇ ਲਈ ਮਜਬੂਰ ਕਰ ਦੇਵੇਗੀ ਅੱਜ ਦੇ ਸਮੇਂ ਦੇ ਇਹਨਾਂ ਮੌਜੂਦਾ ਹਾਲਾਤਾਂ ਨੂੰ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਲਾਈਵ ਵੀਡੀਓ ਵੱਲ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ ਹੁਣੇ Swag Punjab Tv ਨੂੰ ਸਬਸਕ੍ਰਾਈਬ ਕਰ ਲਓ ਜੀ।
ਜਾਓ, ਪਿਓ ਨੇ ਲਾਇਆ ਕਚਹਿਰੀ ਲੱਗ ਜਾਓ।
ਕੋਈ ਨਾ, ਕੋਈ ਨਾ।
ਗੰਦਾ ਜਿਹਾ ਪਾ ਕੇ ਜੱਫੇ ਪਜਾ ਤੇ ਰੋਂਦਾ ਹੁਣ।
ਵਾਹਿਗੁਰੂ, ਕੋਈ ਨਾ ਬਾਪੂ ਰੋਣਾ ਬਾਪ ਨਾ ਮਾਂ, ਰੋਣਾ ਨਹੀਂ, ਰੋਣਾ ਨਹੀਂ ਮਾਂ, ਮਾਂ ਐ ਨਹੀਂ ਬੋਲਣਾ ਸੋ ਬਾਪੂ, ਰੋਣਾ ਨਹੀਂ, ਰੋਣਾ ਨਹੀਂ ਬਾਪੂ,
ਇਹ ਮਨਜੀਤ ਸਿੰਘ ਸੀ। ਹਾਂ, ਬੇਵਕੂਫ ਮੈਂਟਲ। ਇਹ ਕੌਣ ਆ? ਤਰਖਾਨ ਨਾਈ ਮਾਰ ਗਿਆ ਏ।
ਰੋਣਾ ਬਾਪੂ, ਰੋ
ਗੰਦਾ ਦੇ ਦੋ ਪਿਆਰ ਗੰਦੇ ਨੂੰ।
ਨਾ ਭੈਣੇ, ਤੈਨੂੰ ਵੀ, ਤੈਨੂੰ ਮੇਰੀ ਭੈਣ ਲੈ, ਮੈਨੂੰ ਭੈਣ, ਮੇਰੀ ਭੈਣ ਆ।
ਹੈਗਾ ਕੀ ਏ ਮੂਰਖ ਮਾਤਾ ਫਿਰ ਮੈਂ ਤੇਰਾ ਦਿਆ ਹਾਂ, ਮੈਂ ਸੰਗਲ ਮਾਰ ਦੇਣਾ ਇਹਨੂੰ, ਇਹ ਮਾਰੂ ਖੋਲ ਕੇ।
ਗਾਲਾਂ ਨਹੀਂ ਕੱਢਣੀਆਂ ਨਾ।
ਛਾਈ ਫੜਿਆ ਏ ਤੇ ਮੈਂ ਧੀ ਦੀ ਜੇਲ੍ਹ ਆ, ਮਾਰ ਕੇ ਉੱਤੇ ਬਹਿ ਗਿਆ, ਚਾਰੇ ਖਾ ਗਿਆ ਏ। ਗੋਪੀ ਦੀ ਕਹਿ ਹੁਣ ਪ੍ਰੀਖਿਆ।
ਤੇਰਾ ਕੀ ਨਾਂ ਭੈਣੇ?
ਮੇਰਾ ਨੀ ਕੋਈ ਨਾਂ ਗਾ, ਤੂੰ ਪੁੱਛੋ ਮੇਰਾ ਨਾਂ।
ਹਾਂ,
ਦੁਨੀਆ ਤੇ ਹਮਲਾ ਸਿੰਘ ਸ਼ਹੀਦ ਪੁੱਤ ਕੇ ਬਾਬੇ ਭੀਮੇ ਸ਼ਹੀਦਾਂ ਚੱਲ ਰੋ ਕੇ ਵਿਖਾਉਂਦਾ ਦੀਪ ਸਿੰਘ ਦਾ ਸਿੰਘ ਕਹਿ ਮੈਨੂੰ।
ਆ ਸੰਗਲ ਕਾਹਤੋਂ ਲਾਇਆ ਜਿੰਦਾ?
ਇਹ ਨੂੰ ਪੁੱਛ ਨਾ, ਮੈਨੂੰ ਤਾਂ ਖਾਣ ਦਾ ਵਾਲੇ ਨਾ ਮਾਰ ਦੂੰਗਾ ਨਾ।
ਆ ਜਾ ਇੱਥੇ ਬਹਿ ਜਾ ਫਿਰ, ਖੋਲ ਦੇ, ਖੋਲ ਦੇ ਆਪਾਂ। ਭੈਣੇ ਤੂੰ ਇੱਧਰ ਹੋ ਜਾ,
ਲੈਣਾ ਵੇ ਤਾਂ ਖੋਲ ਦੇ ਚਾਬੀ ਲੱਗ ਮੇਰੇ, ਖੋਲ ਦੇ ਬਸ।
ਆ ਜਾ ਉੱਥੇ, ਖੋਲ ਦੇ ਫਿਰ, ਉੱਥੇ ਆ ਜਾ ਸਾਹਮਣੇ, ਖੋਲ ਦੇ ਫਿਰ।
ਹਾਂ ਖੋਲ ਦੇ, ਖੋਲ ਦੇ, ਨਹੀਂ ਖੋਲ ਦੇ, ਨਹੀਂ ਤਾਂ ਝੜਪ ਖਾਵਾ। ਹੱਥ ਕੜੀ ਪੈਰਾਂ ਨੂੰ ਲਾ ਮੇਰੇ ਨੂੰ, ਰਾਤ ਪੈਰਾਂ ਨੂੰ ਲਾਈ ਸੀ ਨੇ ਉਹਦੇ ਮਾਸੀ ਵਰਗੇ ਕਾਣ ਨੀ। ਤੂੰ ਗੰਦਾ ਗੱਲ ਚ ਖਸਮ ਮਾਰ ਕੇ ਤੇ ਭਾਗਾ
ਬਸ ਆ ਜਾ, ਬਸ ਬੋਲਣਾ ਨਹੀਂ, ਬੋਲ ਬੋਲ।
ਨਿਆਣੇ ਲੈ ਲਾ ਹੁਣ 8 ਸਾਲਾਂ ਪਿੱਛੋਂ।
ਆ ਜਾ ਉੱਥੇ, ਆ ਜਾ ਪਿੱਛੇ ਆ ਜਾ। ਚੱਲ ਬਸ ਰੌਲਾ ਨਹੀਂ ਪਾਉਣਾ, ਬੋਲਣਾ।
ਖਸਮ ਵੇਖ ਲੈ ਕਿੰਨਾ ਚਿਰ ਦਾ ਹੋ ਗਿਆ ਮਰਿਆ ਤੇਰਾ।
ਕੀ ਨਾਮ ਆ ਤੇਰਾ ਭੈਣੇ? ਕੀ ਨਾਮ ਭੈਣੇ ਤੇਰਾ? ਮੈਨੂੰ ਤਾਂ ਦੱਸ ਦੇ, ਮੇਰੇ ਨਾਲ ਤਾਂ ਨਹੀਂ ਗੁੱਸੇ ਤੂੰ?
ਮੇਰਾ ਨਾਂ ਨੀ ਇੱਥੇ ਨੂੰ ਪੁੱਛ ਚੱਲੇ ਨਾ, ਮੇਰਾ ਨਾਂ ਹੀ ਹਾਨੀਗਾ।
ਚੱਲ ਦੱਸ ਦੇ ਕੀ ਨਾਂ ਤੇਰਾ, ਨਾਂ ਕੀ ਇਹਦਾ,
ਹਾਂ ਦੱਲਾ ਨਾ ਹੋਵੇ ਤਾਂ ਮਾਰ ਇਹ ਦੱਲੇ ਨੂੰ ਰਾਤ ਮੇਰੀ ਹੁਣ।
ਕੀ ਨਾਂ ਜੀ? ਹੈ
ਅਮਨਦੀਪ ਕੌਰ।
ਹੈਂ, ਮੇਰਾ ਨਾਮ ਨਾ ਸਿੰਘ ਸ਼ਹੀਦ ਹੈ।
ਕੀ ਲੱਗਦੇ ਤੁਹਾਡੇ?
ਹਾਂਜੀ,
ਕੀ ਲੱਗ
ਓ ਬਾਬੇ ਮਜਬੀ ਸਿੱਖ ਦਾ ਕਹਿ
ਬੇਟੀ ਮੇਰੀ।
ਬੇਟੀ ਹੈ ਤੁਹਾਡੀ?
ਪੁੱਤ, ਮਜਬੀ ਸਿੱਖ ਦਾ ਕਹਿ ਮੈਨੂੰ ਲਉ ਕਰ ਦੂੰ ਮਾਰ ਮਾਰ ਕੇ ਇੱਥੋਂ ਥੱਪਗਾ। ਗੰਦਾ ਜਿਹਾ ਖੋਲ ਇਹਨੂੰ, ਮੇਰਾ ਗੁੱਟ ਪੀੜ ਕਰਦਾ।
ਕਿੰਨੇ ਬੱਚੇ ਆ ਤੁਹਾਡੇ?
ਬੱਚੀ ਮੇਰੀ ਪੰਜ ਹੈ ਜੀ।
ਅਮਨਦੀਪ।
ਨਾ।
ਅਮਨਦੀਪ।
ਮੇਰਾ ਗੁੱਟ ਖੋਲ ਦੋ, ਪੀੜ ਬਹੁਤ ਕਰਦਾ, ਇਹ ਖੋਲ ਦੋ ਬਸ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ।
ਇਹ ਖੁੱਲਣਾ ਚਾਹੀਦਾ।
ਇੱਕ ਓੰਕਾਰ ਕਰਤਾ ਪੁਰਖ ਨਿਰਭਉ ਨਿਰਵੈਰ
ਨਾ, ਗੁੱਟ ਪੀੜ ਕਰਦਾ, ਖੋਲ ਦੇ।
ਖੋਲ, ਖੋਲਣੇ, ਖੋਲਣੇ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਫਸੇਗਾ।
ਆ ਖੋਲ, ਖੋਲ।
ਜਪ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਇਹਨੂੰ ਖੋਲ ਦੇ, ਖੋਲ ਇਹਨੂੰ। ਇਸੇ ਨੂੰ ਲਾ ਦੋ ਹੁਣ।
ਬਸ ਅਮਨਦੀਪ, ਬਸ ਇੱਧਰ ਦੇਖ ਮੇਰੇ ਵੱਲ, ਇੱਧਰ ਦੇਖ, ਮੇਰੀ ਭੈਣ ਨਹੀਂ ਤੂੰ, ਮੈਂ ਖੋਲਦਾ।
ਹਾਂ, ਹੁਣ ਲਾ ਦੋ।
ਅਰੇ ਮੈਂ ਬਾਪੂ
ਲਾ ਦੇ ਬਸ ਇਸੇ ਨੂੰ, ਦੋਵਾਂ ਨੂੰ ਹੱਥ ਕਰਕੇ ਲਾ ਦੇ ਬਸ।
ਰੋਣਾ ਨਹੀਂ।
ਦੋ ਜਿੰਦਰੇ ਹੋਣ ਹੁਣ।
ਬੋਲਣਾ ਨਹੀਂ।
ਜਿਹੜਾ ਸਿੰਘ ਅੱਜ ਜਿੰਦਰਾ ਲਿਆ ਕੇ ਦਊਗਾ, ਨਾਈ ਸਿੱਖ ਕਵਾਂਗੀ, ਨਹੀਂ ਤਾਂ ਜੱਟ ਸਿੱਖ ਕਵਾਂਗੀ।
ਪਹਿਲਾਂ ਇੱਧਰ ਦੇਖ ਮੇਰੇ ਵੱਲ, ਵਾਹਿਗੁਰੂ ਕਹਿ, ਕਹਿ ਵਾਹਿਗੁਰੂ, ਕਹਿ ਵਾਹਿਗੁਰੂ, ਕਹਿ।
ਵਾਹਿਗੁਰੂ।
ਭੈਣ ਬਣ ਕੇ ਕਹਿ ਦੇ, ਕਹਿ ਦੇ।
ਨਾ, ਵਾਹਿਗੁਰੂ ਰਾਖਾ ਨਹੀਂ ਹੈਗਾ।
ਚੱਲ, ਇੱਕ ਓੰਕਾਰ ਸਤਨਾਮ ਕਹਿ, ਇੱਕ ਓੰਕਾਰ।
ਸ਼ੁਕਰਾਨਾ, ਹਾਂ, ਅਰਦਾਸ। ਜਾਂਦੇ ਨੇ ਅਸੀਂ।
ਚੱਲ, ਇੱਕ
ਕੁੱਟਦਾ ਲੱਥਿਆ ਨਾ, ਮੰਮੀ ਨੂੰ ਕਹਿ।
ਤੇਰੀ ਮੰਮੀ ਹੈਗੀ ਆ?
ਕੋਲ ਖੜਾ ਕੇ ਕਢਾਉਣੇ ਨੇ ਲੈ ਕੇ ਆ ਪਹਿਲਾਂ।
ਘਰੇ ਹੀ ਆ।
ਲੈ ਮੈਂ
ਜੜਵਾਇਆ ਉਹਨੇ ਹੀ ਆ। ਕੋਲ ਖਲੋ ਕੇ ਜੜਵਾਉਣੇ ਨਾ।
ਆਹ ਮੈਂ ਖੋਲ੍ਹਣ ਲੱਗਿਆ ਹੁਣ।
ਕੰਧਾਂ ਤੇ ਚੜਾਉਣੇ। ਕਾਲੀ ਕਾਲੀ ਕਰਤੂਤ।
ਆ ਦੇ, ਖੋਲ ਦੇਵਾਂ?
ਹਾਂ, ਖੋਲ ਦੋ।
ਪਰ ਪਹਿਲਾਂ ਬੋਲਣਾ ਨਹੀਂ।
ਖੋਲ ਦੋ। ਨਾਲ ਇਸ ਕੁੱਤੇ ਨੂੰ ਵੀ ਦੋ ਤੋਂ ਇੱਕ ਕਹਿ।
ਪਹਿਲਾਂ ਵਾਹਿਗੁਰੂ ਦਾ ਨਾਮ। ਪਹਿਲਾਂ ਵਾਹਿਗੁਰੂ ਦਾ ਨਾਮ। ਇੱਕ ਓੰਕਾਰ।
ਇੱਕ ਓੰਕਾਰ ਸਤਿਗੁਰ ਬਸ, ਬਸ, ਪੰਜ ਵਾਰੀ।
ਸਤਨਾਮ ਕਾਰ। ਨਹੀਂ, ਪੂਰਾ ਪੜ੍ਹਨਾ।
ਨਾ, ਪੰਜ ਅਸੀਂ ਪੰਜ ਵਾਰੀ ਪੜ੍ਹਨਾ।
ਫਿਰ ਮੈਂ ਖੋਲੂੰ। ਇੱਕ ਓੰਕਾਰ।
ਵਾਹਿਗੁਰੂ ਪੰਜ ਵਾਰੀ ਕਹਿਣਾ।
ਇੱਕ ਓੰਕਾਰ।
ਹਾਂ, ਫਿਰ ਮੇਰਾ ਇਹ ਖੋਲ ਦਵੋ, ਮੈਨੂੰ ਬਹੁਤ ਗੁੱਸਾ ਹੈ।
ਹੁਣ ਠੀਕ।
ਜੱਜ ਕਹੋ।
ਆਪਾਂ ਖੋਲ।
10 ਪਾਸ। ਚਾਚੇ ਵਾਲੀ ਕੱਟੀ ਮੈਂ, ਨਲਾਇਕ ਸਿੰਘ।
ਦੇਖੋ ਕਿਵੇਂ ਇੱਕ ਬਾਪ ਆਪਣੀ ਧੀ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਆ ਜੀ।
ਮੂੰਹ ਤੇਰਾ ਵੱਢਿਆ ਗਿਆ ਸੀ।
ਚਾਰ ਬੱਚਿਆਂ ਦੀ ਮਾਂ ਇਹ ਸਾਡੀ ਭੈਣ।
ਹਲੇ ਜੜ ਦੋ ਹੁਣ ਇਸੇ ਨੂੰ, ਇਹਨੂੰ ਜੜਿਓ ਜ਼ਰੂਰ ਆ।
ਠੀਕ ਆ, ਬਸ ਹੁਣ ਬੋਲਣਾ ਨਹੀਂ, ਬੋਲਣਾ ਨਹੀਂ।
ਇਸੇ ਦੇ ਦੋ ਜਿੰਦਰੇ ਆ, ਇੱਧਰ ਵੇਖੋ ਹੱਥ ਮੇਰਾ, ਇਹਦੇ ਪੈਰ ਨੂੰ ਵੀ ਮਾਰੇ ਸੀ।
ਬਸ ਆ ਜਾ।
ਘਰੇ ਲਾ ਕੇ ਇੱਥੇ ਲਾ ਤਾ।
ਛੱਡ ਹੁਣ, ਬਸ, ਬਸ। ਖੜ ਜਾ ਹੁਣ, ਖੜ ਜਾ। ਗੱਲ ਸੁਣ ਅਮਨਦੀਪ, ਕਿੰਨਾ ਪੜ੍ਹੀ ਆ ਤੂੰ ਭੈਣੇ?
MA।
MA ਕੀਤੀ ਹੈ ਭੈਣੇ? ਠੀਕ ਹੈ ਭੈਣੇ, ਤੇਰੇ ਚਾਰ ਬੱਚੇ ਆ?
ਮੇਰੇ ਨਹੀਂ ਹੈਗੇ, ਮੇਰੀ ਭੈਣ ਦੇ ਸੀ।
ਭੈਣ ਦੇ ਸੀ, ਅੱਛਾ।
ਮੈਂ ਲੈ ਕੇ ਪਾਲੇ ਸੀ।
ਤੇਰਾ ਨਾਮ ਕੀ ਹੈ ਭੈਣੇ ਪੂਰਾ?
ਮੈਂ ਸ਼ਹੀਦ ਸਿੰਘ।
ਹਾਂ, ਸ਼ਹੀਦ ਕੌਣ?
ਅੰਮ੍ਰਿਤਸਰ।
ਅੰਮ੍ਰਿਤਸਰ, ਠੀਕ ਆ। ਤੂੰ ਤਾਂ ਮੇਰੀ ਛੋਟੀ ਭੈਣਾਂ ਵਰਗੀ ਆ, ਮੇਰੀ ਛੋਟੀ ਭੈਣ ਤੇਰੇ ਵਰਗੀ ਆ ਜਮਾਂ ਹੀ। ਅਮਨਦੀਪ, ਠੀਕ ਆ, ਹੁਣ ਘਬਰਾਉਣਾ ਨਹੀਂਗਾ, ਤੂੰ ਮੇਰੀ ਛੋਟੀ ਭੈਣ ਆ। ਤੇ ਇੱਕ ਅਮਨਦੀਪ, ਜਿਵੇਂ ਤੂੰ MA ਕੀਤੀ ਆ, ਕਿੱਥੇ ਕੀਤੀ ਸੀ, ਕਿਹੜੇ ਕਾਲਜ 'ਚ?
ਮੈਂ ਘਰੇ ਹੀ ਬਹਿ ਕੇ ਕੀਤੀ।
ਘਰੇ ਕੀਤੀ ਸੀਗੀ ਬਹਿ ਕੇ? ਠੀਕ।
12 ਮੰਮੀ ਨੇ ਪੜ੍ਹਾਈਆਂ, ਬਾਕੀ ਮੈਂ ਸਕੂਲੇ 10 ਕੀਤੀਆਂ।
ਅੱਛਾ, 10 ਸਕੂਲੇ ਕੀਤੀਆਂ। ਤੂੰ ਕਿੰਨੀ ਹੁਸ਼ਿਆਰ ਕੁੜੀ ਸੀ ਤੂੰ ਤਾਂ ਫਿਰ, ਕੱਲੀ ਨੇ ਹੀ ਪੜ੍ਹ ਲਿਆ ਹੈ, ਕੱਲੀ ਨੇ ਹੀ ਪੜ੍ਹ ਲਈ। ਉੱਥੇ ਮੈਨੇ ਸ਼ਾਮੇ ਆ ਜਾ, ਉੱਥੇ, ਉਹਦੇ ਉੱਥੇ ਮੈਨੇ ਸ਼ਾਮੇ, ਉੱਥੇ ਆ ਜਾ। ਤੇ ਅਮਨਦੀਪ, ਜਿਹੜਾ ਤੇਰੇ ਘਰ ਵਾਲਾ ਵਾ, ਉਹਦਾ ਕੀ ਨਾਮ ਆ?
ਕੋਈ ਵੀ ਨਹੀਂ।
ਹੈ ਨੀਗਾ?
ਮਰ ਗਿਆ।
ਮਰ ਗਿਆ ਉਹ। ਚੱਲ ਕੋਈ ਨਾ, ਇੱਧਰ ਕਰ। ਵਾਹਿਗੁਰੂ ਕਿਰਪਾ ਕਰੇ ਮੇਰੀ ਭੈਣ ਤੇ। ਇੱਥੇ ਬਹਿ ਜਾ। ਪਾਣੀ ਪੀਣਾ? ਪਾਣੀ ਪਿਲਾਓ ਭੈਣ ਨੂੰ। ਲੈ ਕਾਕਾ, ਲਿਆ ਗਲਾਸ ਭਰ ਕੇ ਪਾਣੀ ਦਾ ਉੱਥੋਂ। ਤੇ ਹੋਰ ਅਮਨਦੀਪ?
ਤੂੰ ਇਹਨੂੰ ਲੰਗਰ ਖਵਾ ਦੋ ਚੰਗੀ ਤਰ੍ਹਾਂ।
ਬਸ ਹੁਣ ਨਹੀਂ ਝਾਕਣਾ ਉਹਦੇ ਵੱਲ।
ਹੋਟਲ ਵਿਖਾ ਦੋ, ਇਹਨੇ ਹੋਟਲ ਨਹੀਂ ਵੇਖਿਆ ਅਜੇ ਤੱਕ।
ਬਾਪੂ ਇੱਧਰ ਹੋ ਜਾਓ, ਹਾਂਜੀ,
ਇਹਦੇ ਲਈ ਵੇਖ ਕੇ ਮੈਨੂੰ ਗੁੱਸਾ ਚੜਦਾ, ਇਹ ਨਹੀਂ ਮੇਰਾ ਕੁਛ ਲੱਗਦਾ। ਇਹਨੂੰ ਸੰਗਲ ਇਹ ਜੜੋ, ਜੜ ਦੋ ਇਹਨੂੰ, ਭੱਜ ਨਾ ਜਾਵੇ। ਜੜ ਦੋ, ਭੱਜਣ ਇਹਨੂੰ ਸਾਰੇ ਜੜੋ, ਇਹਨੂੰ ਸਾਰੇ ਜੜਵਾਇਆ ਕੋਲ ਕੋਲ ਕੇ ਲੈ ਜਾਓ ਇਹਨਾਂ ਨੂੰ।
ਉਧਰ ਹੋ ਜਾਓ ਦੋਨੋਂ।
ਹਾਂ, ਤਾੜ ਦੋ ਬਸ ਇੱਕ ਕਮਰੇ 'ਚ।
ਤਾੜ ਤਾ, ਤਾੜ, ਜਿੰਦਾ ਲਾ ਦਿਓ ਇਹਨਾਂ ਨੂੰ, ਅੱਖਾਂ ਤੋਂ ਦੂਰ ਕਰ ਦਿਓ ਇਹਨਾਂ ਨੂੰ।
ਹਾਂ, ਇੱਥੇ ਸਾਰੀਆਂ ਲੈ ਕੇ ਆਵਾਂਗੀ ਮੈਂ ਹੁਣ। ਹਾਂ, ਅੱਖਾਂ ਤੋਂ ਦੂਰ ਤੀਰ ਹੋ ਜਾਣ ਮੇਰੀਆਂ ਅੱਖਾਂ ਤੋਂ।
ਹਾਂ ਮੇਰੀ ਭੈਣ ਨੂੰ।
ਚਾਰ ਕੀ ਵੀਰ ਹੁੰਦੇ ਨੇ।
ਕੋਈ ਨੀ, ਸ਼ਾਂਤ ਹੋ ਜਾ, ਸ਼ਾਂਤ ਹੋ,
ਜੇ ਤਾਂ ਵੀਰਾਂ ਦਾ ਵੀ ਨਹੀਂ ਸੀ ਆਉਂਦਾ ਗੰਦਾ ਜਿਹਾ
ਕੋਈ ਨੀ, ਸ਼ਾਂਤ ਹੋ ਜਾ, ਸ਼ਾਂਤ ਹੋ ਜਾ।
ਰੋਬ ਕਹਿ ਮੇਰਾ।
ਇੱਧਰ ਦੇਖ ਮੇਰੇ ਵੱਲ, ਇੱਧਰ ਦੇਖ ਮੇਰੇ ਵੱਲ, ਇੱਧਰ ਦੇਖ।
ਅਸੀਂ ਘੁੱਟ ਪਾਣੀ ਦੀ ਨੇ ਪੀਆ ਤੇ ਤੇਰੇ ਵਰਗਾ ਥੋੜਾ ਲੰਗਰ ਖਾ ਲੈ। ਤੂੰ ਡੰਗਰ ਖਾ ਲੈ, ਡੰਗਰ ਵਾਲੇ ਬੰਨੋ ਇਹਨੂੰ ਗੰਦੇ ਨੂੰ।
ਚੱਲ ਗੱਲ, ਚਾਹ ਪੀਣੀ ਹੈ? ਉੱਠ, ਚਾਹ ਪੀਣੀ?
ਹਾਂ, ਦੁੱਧ ਚ ਪੱਤੀ ਹੋਵੇ
ਕਾਕਾ ਚਾਹ ਮੰਗਾ ਕੇ ਦੇ ਭੈਣ ਨੂੰ। ਦੁੱਧ ਚ ਪੱਤੀ ਓਏ ਵਧੀਆ ਵਾਲੀ। ਠੀਕ। ਰੋਟੀ ਖਾਧੀ ਅੱਜ?
ਨਾ, ਇਹ ਦਿੱਤੀ ਨਹੀਂ ਜਿੱਦਣ ਦੀ ਆਈ ਆ।
ਖਾਧੀ ਨਹੀਂ ਅੱਜ? ਕੋਈ ਆਪਾਂ ਪ੍ਰਸ਼ਾਦ,
ਘੁੱਟ ਚਾਹ ਨਹੀਂ ਪੀਂਦਾ ਤੇ ਆਪ ਪ੍ਰਸ਼ਾਦੇ ਆਏ ਰਾਜ ਤੇ ਖਾਂਦਾ ਜਵਾਕਾਂ ਦੇ ਪਕੜਾ ਜਿਹੜੇ ਨਾ ਨਹੀਂ, ਉਹ ਨਹੀਂ ਖਾਂਦੇ ਅਸੀਂ, ਅਸੀਂ ਨਹੀਂ ਖਾਂਦੇ
ਆਪਾਂ ਖਿਚੜੀ ਪਈ ਹੈ ਵੀਰੇ, ਲਿਆ ਕੇ ਦੇ ਕਾਲਜ ਪਾ ਕੇ ਖਿਚੜੀ। ਖਿਚੜੀ ਬਾਹਲੀ ਸਵਾਦ ਬਣਾਈ ਸੀ ਅੱਜ। ਖਾਂਦੇ ਨੀ ਖਿਚੜੀ? ਚੱਲ ਕੋਈ, ਚੌਲ ਤਾਂ ਖਾ ਲੇਂਗੇ।
ਨਾ, ਕੁਛ ਨਹੀਂ ਖਾਣਾ, ਕੱਲੀ ਚਾਹ ਹੀ ਪੀਣੀ ਮੈਂ ਦਿਲ।
ਕੱਲੀ ਚਾਹ ਪੀਣੀ ਹੈ, ਬਿਸਕੁਟ ਤਾਂ ਖਾ ਲੇਂਗੇ।
ਹਾਂ, ਪਹਿਲਾਂ ਦੱਸੋ ਮੈਨੂੰ ਰੱਖੋਗੇ ਕਿੰਨਾ ਚਿਰ ਇੱਥੇ?
ਤੂੰ ਦੱਸ ਕਿੰਨਾ ਟਾਈਮ ਰਹਿਣਾ?
ਮੈਂ ਸਿਰਫ ਅੱਜ ਦਾ ਦੇਣੀ ਆ।
ਅੱਜ ਦਿੰਦੇ ਆਪਾਂ, ਕੋਈ ਸ਼ਾਮ ਚਲੇ।
ਹਾਂ, ਇਹ ਮੂਵੀ ਨਹੀਂ ਬਣਨੀ ਚਾਹੀਦੀ ਇੱਥੇ, ਤੋੜ ਦੋ।
ਠੀਕ।
ਮੈਂ ਕਿਉਂਕਿ LCD ਮੈਂ ਟੀਵੀ ਨਹੀਂ ਕਦੇ ਵੇਖਿਆ, ਮਾਰ ਦੋ ਇਹਨੂੰ। ਮੈਂ ਮੋਬਾਈਲ ਨਹੀਂ ਮੇਰੇ ਕੋਲ ਟੱਚ ਵਾਲਾ, ਮੈਂ ਚਾਹ ਨਹੀਂ ਪੀਂਦੀ ਹੁੰਦੀ, ਨਹੀਂ ਤਾਂ ਇਹਨੂੰ ਲੈ ਜਾਓ ਦੂਰ ਮੇਰੇ ਤੋਂ।
ਅਮਨਦੀਪ ਨੂੰ ਜਲ ਲਿਆ ਕੇ ਦਿਓ ਕਾਕਾ ਵੇ। ਲੈ ਭੈਣੇ ਜਲ ਪੀ ਲੈ ਨੀ।
ਆਜੋ ਬਾਪੂ, ਬਹਿ ਜਾਓ।
ਬੈਠੋ ਬਾਪੂ, ਇੱਥੇ ਕੋਲੇ ਬੈਠ ਜਾ। ਜਾ।
ਦੱਸ
ਇਹ ਕੌਣ ਆ?
ਡੈਡੀ ਅਸੀਂ ਇਹਨਾਂ ਦਾ ਗੁੱਲੂ ਨਾਲ ਸਾਡੇ ਗੋਪੀ ਦਾ ਬਣਿਆ ਇਹ ਸਾਰਿਆਂ ਦਾ
ਡੈਡੀ ਆ ਤੁਹਾਡਾ? ਬਾਪੂ ਨੇ ਤਾਂ ਤੁਹਾਨੂੰ ਕਿੰਨਾ ਔਖਾ ਪਾਲਿਆ ਭੈਣੇ, ਕਿਵੇਂ ਹਨਾ ਵਿਆਹਿਆ ਤੈਨੂੰ।
ਨਾਮ ਨਾਲ ਸਾਡੀ ਦਾਦੀ ਮੰਮਾ ਦੇ ਸੀ ਜਦ ਨਾਮ ਨਾਲ ਲਿਆ ਚਲੋ ਪਾਲੇ ਉਹਨੂੰ
ਉਹ, ਤੂੰ ਤਾਂ ਬੰਦਾ ਬਹੁਤ ਚੰਗਾ ਬੇਬੇ ਭੈਣੇ, ਬਾਪੂ ਦਾ ਤੇਰਾ ਬਹੁਤ ਚੰਗਾ ਦੇਵਤਾ ਬੰਦਾ ਵਿਚਾਰਾ।
ਹੁਣ ਕਿਉਂ ਮੈਂ ਮਰ ਜਾਣਾ।
ਸਾਰੀ ਉਮਰ ਇਹਨੇ ਮਿਹਨਤ ਕੀਤੀ ਆ, ਕੀਤੀ ਆ ਕਿ ਨਹੀਂ ਮਿਹਨਤ ਇਹਨੇ? ਸਾਰੀ ਉਮਰ ਮਿਹਨਤ ਕੀਤੀ।
ਸਾਨੂੰ ਨਹੀਂ ਪਤਾ ਲੈ ਚਾਚਾ ਗਿਆ ਸੀ, ਅਸੀਂ ਕੱਢਿਆ ਵੀ ਨਹੀਂ ਸੀ ਬਾਹਰ, ਅਸੀਂ ਵੀ ਰੱਖ ਲੈਂਦੇ।
ਇਹ ਕਿੱਥੇ ਰਹਿੰਦਾ ਸੀ ਬਾਪੂ?
ਹੁਣ ਦਵਾਤਾ ਮੈਨੂੰ ਜ਼ਹਿਰ ਦਾ ਟੀਕਾ, ਐਵੇਂ ਮੰਮੀ ਨੂੰ ਲਾਉਂਦਾ ਹੁੰਦਾ ਸੀ ਤੂੰ।
ਬਾਪੂ ਨੂੰ ਐਂ ਕਾਹਤੋਂ ਬੋਲਦੀ ਆ ਭੈਣੇ?
ਮੈਨੂੰ ਲੱਗਾ ਟੀਕਾ ਜ਼ਹਿਰ ਦਾ।
ਨਹੀਂ ਭੈਣੇ, ਤੇਰਾ ਪਿਓ ਆ, ਐ ਨਹੀਂ ਕਹਿਣਾ ਪਿਓ ਨੂੰ।
ਗੋਲੀ ਲੈਂਦੇ ਨਹੀਂ ਸੌਣਾ ਦਾਦੀ ਕਹਿੰਦੇ
ਕਹਿ ਬਾਪੂ ਗਲਤੀ ਹੋ ਗਈ, ਕਹਿ ਕਹਿ ਪਹਿਲਾਂ ਕਹਿ, ਕਹਿ ਗਲਤੀ ਹੋ ਗਈ ਬਾਪੂ, ਕਹਿ, ਕਹਿ ਗਲਤੀ ਹੋ ਗਈ ਪਾਪਾ, ਕਹਿ ਦੇ ਇੱਕ ਵਾਰ।
ਸੌ ਇਹਨੂੰ ਤਾਂ ਫਿਰ ਨਾ ਮੈਂ ਮੰਗਦੀ। ਇਹਨੇ ਮੈਨੂੰ ਜਿਸ ਹਿਸਾਬ ਨਾਲ ਕੁੱਟਿਆ, ਮੇਰਾ ਬੰਸਾ ਚਾਚਾ ਗਿਆ ਮੇਰਾ ਬੰਸਾ ਚਾਹ ਹਰਜਿੰਦਰ ਸਿੰਘ ਦਵਾ ਕੇ ਇਹ ਛੱਡਿਆ।
ਕੋਈ ਨਾ, ਕਹਿ ਦੇ ਇੱਕ ਵਾਰੀ ਮੇਰੇ ਕਹਿਣ ਤੇ, ਕਹਿ ਦੇ ਕਿ ਪਾਪਾ ਗਲਤੀ ਹੋ ਗਈ ਇੱਕ ਵਾਰੀ ਮੇਰੇ। ਕੋਈ ਹੁਣ ਪੈ ਜਾ ਭੈਣੇ, ਜਾ ਪੈ ਜਾ। ਬਾਪੂ ਰੋਈ ਜਾਂਦਾ ਵਿਚਾਰਾ, ਦੇਖ ਲੈ।
ਬਾਪੂ, ਕੀ ਨਾਮ ਤੁਹਾਡਾ ਜੀ?
ਦਰਸ਼ਨ ਸਿੰਘ।
ਕਿੱਥੋਂ ਆਏ ਸੀਗੇ?
ਸੋਢੀ ਨਗਰ।
ਹਾਂਜੀ?
ਸੋਢੀ ਨਗਰ ਫਿਰੋਜ਼ਪੁਰ।
ਤੁਹਾਡੇ ਕੀ ਲੱਗਦੇ ਨੇ?
ਬੇਟੀ।
ਕੀ ਨਾਮ ਇਹਨਾਂ ਦਾ?
ਅਮਨਦੀਪ ਕੌਰ।
ਬਾਪੂ, ਕੀ ਪ੍ਰੋਬਲਮ ਸੀਗੀ ਇਹਨਾਂ ਨੂੰ?
ਪ੍ਰੋਬਲਮ ਆਹੀ ਟੈਨਸ਼ਨ ਦੀ ਆ, ਉਹ ਟੈਨਸ਼ਨ ਤੋਂ ਵਾਧਾ ਵਾਧਾ ਕੰਮ ਵੱਧ ਗਿਆ।
ਕਿੰਨੇ ਕੁ ਟਾਈਮ ਤੋਂ ਇੱਦਾਂ ਸੀਗੀ ਜੀ?
ਇਹ ਬਹੁਤ ਚਿਰ ਤੋਂ ਚੱਲੀ ਜਾਂਦੀ ਦਵਾਈ ਵੀ ਬਹੁਤ ਚਿਰ ਤੋਂ ਚੱਲਦੀ ਪਈ ਆ।
ਕਿੰਨੇ ਕੁ ਸਾਲ ਹੋ ਗਏ ਦਵਾਈ ਨੂੰ?
ਕਿੰਨੇ ਚਿਰ ਹੋ ਗਿਆ ਵੀ ਚੱਲਦੀ ਨੂੰ? 4, 5 ਜਾਂ 5-7 ਸਾਲ ਹੀ ਹੋ ਗਏ ਹੋਣੇ ਆ। ਅਰੇ ਪਹਿਲਾਂ ਵਧੀਆ ਵਧੀਆ ਦਵਾਈ ਦੂਈ ਖਾ ਕੇ ਤੁਰੀ ਫਿਰਦੀ ਸੀ, ਹੁਣ ਜ਼ਿਆਦਾ ਹੋ ਗਈ। ਮੈਨੂੰ ਉਹ 15-20 ਦਿਨ ਹੋ ਗਏ ਆ।
ਹੁਣ ਤਾਂ ਰੋਟੀ ਖਾ ਕੇ ਭਾਂਡੇ ਭੂੰਡੇ ਭੰਨੀ ਜਾਂਦੀ ਆ ਕੇ। ਗਲ ਪੈ ਜਾਂਦੇ ਆ, ਨਹਿਰ ਨੂੰ ਭੱਜ ਜਾਂਦੇ ਆ। ਪਰਿਵਾਰ ਇਹਨਾਂ ਦੇ ਵਿੱਚ ਇੱਕ ਇਹ ਤੇ ਇੱਕ ਨੇ ਘਰ ਵਾਲਾ ਕੁਲਦੀਪ ਸਿੰਘ ਤੇ ਤਿੰਨ ਬੇਟੀਆਂ। ਸੰਗਲ ਲਾਈਨ ਹੋ ਗਏ ਜੀ ਹੁਣ 15 ਕੁ ਦਿਨ। ਕੁੜੀਆਂ ਪੜ੍ਹਦੀਆਂ।
ਉਹ ਸਾਂਭਦੀਆਂ ਇਹਨਾਂ ਨੂੰ?
ਹੈ?
ਉਹ ਵੀ ਅੱਡ ਨੇ?
ਨਹੀਂ, ਕੁੜੀਆਂ ਛੋਟੀਆਂ ਛੋਟੀਆਂ ਕੁੜੀਆਂ ਜੀ।
ਇਹਨਾਂ ਕੋਲ ਨੇ, ਘਰ ਵਾਲੇ ਕੋਲ ਨੇ?
ਹੁਣ ਘਰ ਵਾਲੇ ਕੋਲ, ਹੁਣ ਤੇ ਇੱਥੇ ਆਈ ਆ। ਮੰਨ ਲਓ ਇੱਥੇ ਆ ਗਈ, ਪੇਕਿਆਂ ਦੇ ਆ ਗਈ ਤੇ ਇੱਥੇ ਆ ਗਈ, ਇੱਕੋ ਗੱਲ ਹੀ ਹੈ।